ਹਨਾ, ਕੀ ਪਤਾ ਕਿਹਨੂੰ ਕਿਹਨੂੰ ਬੇਵਕੂਫ ਬਣਾ ਰਹੀ ਹੈ ਇਹ। ਤੁਹਾਡੇ ਮੁਹੱਲੇ ਦਾ ਕੋਈ ਹੈ ਤਾਂ ਕੋਈ ਇਹਨੂੰ ਸਮਝਾ ਲਓ। ਉਹ ਆਪਣਾ ਯਾਰ ਬੇਲੀ, ਉਹ ਕਹਿੰਦਾ ਮੈਂ ਇਹਨੂੰ ਸਿੱਧਾ, ਮੈਂ ਇਹਨੂੰ ਕਹਿੰਦਾ ਸਿੱਧਾ ਸ਼ੂਟ ਹੀ ਕਰਨਾ ਵਾ।
ਠੀਕ ਹੈ ਜੀ।
ਉਹ ਬੰਦੇ ਨੂੰ ਮੋੜ ਲਓ, ਕਿਹਾ ਵੀ ਬਿਲਕੁਲ ਜਾਣਾ ਜੂਣਾ ਛੱਡ ਦੇਵੇ, ਜਨਾਨੀ ਦੇ ਟੱਚ 'ਚ ਨਾ ਰਵੇ, ਐਵੇਂ ਕੀ ਫਾਇਦਾ।
ਤੇ ਤੁਹਾਡਾ ਸ਼ੁਭ ਨਾਮ?
ਵੀਰੇ ਮੈਂ ਬੈਂਸ ਬੋਲਦਾ, ਬੈਂਸ ਬੋਲਦਾ ਵੀਰੇ ਮੈਂ।
ਅੱਛਾ ਬੈ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ।
ਸ਼ਰਾਰਤੀ ਅਨਸਰ ਨੇ ਬੀਜੇਪੀ ਦਾ ਸਾਬਕਾ ਕੌਂਸਲਰ ਹੈਗੇ ਆ ਇੰਦਰ ਅਗਰਵਾਲ, ਉਹਨਾਂ ਦੇ ਬੇਟੇ ਨੂੰ ਕਾਲ ਕੀਤੀ।
ਜੀ। ਜੀ।
ਉਹਨਾਂ ਨੂੰ ਬੜੀਆਂ ਧਮਕੀਆਂ, ਗੋਲੀ ਮਾਰ ਕੇ ਸੁੱਟ ਦਿੰਦੇ ਹੁੰਦੇ ਆ, ਇਹ ਵੋ। ਐਂਡ ਨੰਬਰ ਮੇਰਾ ਅਠਾਨਵੇਂ ਇੱਕ ਸੌ ਚਾਲੀ ਤਰਾਨਵੇਂ ਸੱਤ ਪਚਾਨਵੇਂ, ਆਪਣੇ ਵੋਇਸ ਰਿਕਾਰਡਿੰਗ ਸੀਗੀ, ਉਹ ਸਮੇਤ ਮੈਂ ਡੀਜੀਪੀ ਨੂੰ complaint and copy to Commissioner Police Ludhiana. ਤਾਂ ਬੜਾ ਸੀਰੀਅਸ ਮੈਟਰ ਹੈਗਾ ਇਹ। ਇੱਕ ਤਾਂ ਮੇਰਾ Phone Hack ਹੋਇਆ, ਦੂਸਰਾ ਮੇਰੇ ਹੀ ਨਾਮ ਲੈ ਕੇ ਉਹ ਥ੍ਰੈਟ ਕਰ ਰਿਹਾ ਕਿਸੇ ਨੂੰ।
ਸਰ ਉਹ ਪਤਾ ਕੀ ਹੈ, ਕੋਈ ਹੋਣੀ ਆ ਬੈਂਕ 'ਚ ਲੱਗੀ ਹੋਣੀ ਨੌਕਰੀ ਕੋਈ,
ਹਾਂ ਹਾਂ।
ਤੇ ਉਹਦੇ ਮਗਰ ਲੱਗਾ ਉਹ। ਤੇ ਆਪਣਾ ਯਾਰ ਬੇਲੀ ਆ ਇਹ, ਚੰਡੀਗੜ੍ਹ ਤੋਂ ਆਪਣਾ ਯਾਰ ਬੇਲੀ ਆ, ਉਹ ਵੀ ਪੋਲੀਟੀਕਲ ਬੰਦਾ।
ਅੱਛਾ। ਹੂੰ। ਅੱਛਾ। ਅੱਛਾ।
ਉਹ ਤਾਂ ਹੁਣ ਹੱਥ ਧੋ ਕੇ ਮਗਰ ਪਿਆ ਵਾ, ਕਹਿੰਦਾ ਵੀ ਮੇਰੇ ਅੱਗੇ ਬੰਦਾ ਕਰ ਦੋ ਉਹ, ਮੈਂ ਸਿੱਧਾ ਕਹਿੰਦਾ ਮੈਂ ਸ਼ੂਟ ਹੀ ਕਰਨਾ ਵਾ।
ਅੱਛਾ।
ਤੁਸੀਂ ਵੀਰੇ ਤੁਹਾਡੇ ਯਾਰ ਮਤਲਬ ਮੁਹੱਲੇਦਾਰੀ ਪੈਂਦੀ ਕੋਈ ਜਾਣ ਪਛਾਣ ਹੈਗੀ ਤੁਹਾਨੂੰ ਕੋਈ
चलो
ਕੀ ਕੀ ਨਾਮ ਦੱਸਿਆ ਤੁਸੀਂ?
ਦਾ ਕੋਈ ਬੰਦਾ ਵਾ? ਅਜੇ ਜਗੋਤਾ, ਜਗੋਤਾ।
ਅਜੇ ਜਗੋਤਾ। ਮੈਂ ਪਤਾ ਕਰ ਲੈਣਾ ਜੀ।
ਹਾਂਜੀ
ਕੀ ਸ- ਕੀ ਮਤਲਬ ਕੀ ਸਮਝਾਉਣਾ ਉਹਨੂੰ ਆਪਾਂ?
चलो।
ਵੀਰੇ, ਉਹ ਨਾ ਵਿਆਹੀ ਹੋਈ ਆ ਉਹ, ਤੇ ਮੈਡਮ ਦੇ ਮਗਰ ਲੱਗਾ।
ਹੈਂ?
ਮੈਡਮ ਵਿਆਹੀ ਹੋਈ ਆ ਉਹ ਮੈਡਮ, ਉਹਨੂੰ ਨਵ ਕਲਾਸਿਕ ਹੋਟਲ ਨੀ ਇੱਥੇ ਸਮਰਾਲਾ ਚੌਂਕ,
मैडम तो बीमार है, दवा लेके आया।
ਹਾਂ ਹਾਂ।
ਨਵ ਕਲਾਸਿਕ ਸਮਰਾਲਾ ਚੌਂਕ, ਉੱਥੇ ਮਿਲਦਾ। ਜਿਹੜਾ ਆਪਣਾ ਯਾਰ ਦੋ- ਯਾਰ ਬੇਲੀ ਆ, ਉਹ ਵੀ ਉੱਥੇ ਹੀ ਮਿਲਦਾ ਉਹਨੂੰ।
ਅੱਛਾ। ਅੱਛਾ।
ਤੇ ਉਹਨੂੰ ਕਿਤੇ ਹੁਣ ਲੱਗ ਗਿਆ ਪਤਾ
ਹਾਂ।
ਨਾ, ਉਹ ਜਿਹੜੀ ਉਹਨੂੰ ਵੀ ਮਿਲੀ ਜਾਂਦੀ, ਉਹਨੂੰ ਵੀ ਮਿਲੀ ਜਾਂਦੀ, ਉਹ ਤਾਂ ਉਹ ਬੇਵਕੂਫ ਬਣਦੀ ਬਣਾ ਰਹੀ ਸੀ ਉਹਨਾਂ ਨੂੰ।
ਹਾਂ।
ਹਨਾ, ਕੀ ਪਤਾ ਕਿਹਨੂੰ ਕਿਹਨੂੰ ਬੇਵਕੂਫ ਬਣਾ ਰਹੀ ਹੈ ਇਹ। ਤੁਹਾਡੇ ਮੁਹੱਲੇ ਦਾ ਕੋਈ ਹੈ ਤਾਂ ਕੋਈ ਇਹਨੂੰ ਸਮਝਾ ਲਓ। ਉਹ ਆਪਣਾ ਯਾਰ ਬੇਲੀ, ਉਹ ਕਹਿੰਦਾ ਮੈਂ ਇਹਨੂੰ ਸਿੱਧਾ, ਮੈਂ ਇਹਨੂੰ ਕਹਿੰਦਾ ਸਿੱਧਾ ਸ਼ੂਟ ਹੀ ਕਰਨਾ ਵਾ, ਇਹ ਪੋਲੀਟੀਕਲ ਮੈਟਰ ਨਾ ਬਣ ਜਾਵੇ, ਠੀਕ ਹੈ ਵੀਰ, ਉਹਨੂੰ ਸਮਝਾ ਲਓ ਆਪਣੇ ਵੀਰ ਨੂੰ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਉਹ ਤਾਂ ਹੈਗਾ ਛੜਾ, ਠੀਕ ਹੈ, ਉਹ ਹੈਗਾ ਛੜਾ, ਉਹ ਵਿਆਹੀ ਮਗਰ ਲੱਗੇ ਭਾਵੇਂ ਕੁਆਰੀ ਮਗਰ ਲੱਗੇ, ਉਹਦਾ ਕੁਛ ਨਹੀਂ ਜਾਣਾ।
ਚਲੋ ਮੈਂ ਜੇ ਹਾਂ, ਠੀਕ ਹੈ।
ਇਹ ਵਿਆਹਿਆ ਜੇ ਕੁਆਰਾ ਆ?
ਹਾਂ, ਇਹ ਪਤਾ ਮੈਨੂੰ ਪਤਾ ਕਰਨਾ ਪੈਣਾ, ਮੈਂ ਪ- ਦੇਖ ਕੇ ਦੱਸਦਾ ਜੀ। ਅਜੇ ਨਾਲ ਦੇ ਦੋ ਚਾਰ ਮੁੰਡੇ ਹੈਗੇ ਆ।
ਵਿਆਹਿਆ ਵਰਿਆ ਹੋਇਆ ਤਾਂ
ਠੀਕ ਹੈ।
ਵਿਆਹਿਆ ਵਰਿਆ ਹੋਇਆ ਤਾਂ ਆਪਣਾ ਦੇਖੋ ਘਰ ਖਰਾਬ ਹੋਊਗਾ। ਤੇ ਮਗਰ ਪਿਆ ਮੇਰੇ ਵੀ, ਐਡਰੈਸ ਪਤਾ ਕਰਕੇ, ਐਡਰੈਸ ਪਤਾ ਕਰਕੇ ਫੋਨ ਕਰਦਾ।
ਹੂੰ ਹੂੰ। ਚਲੋ ਕੋਈ ਗੱਲ ਨਹੀਂ, ਦੋ ਚਾਰ ਅਜੇ ਮੁੰਡੇ ਮੇਰੇ ਵਾਕਫ ਹੈਗੇ ਆ, ਮੈਂ ਪਤਾ ਕਰਦਾ ਕਿਹੜਾ ਹੈਗਾ ਉਹ।
ਤੇ ਤੁਸੀਂ
ਤੁਸੀਂ
ਉਹ ਕਹਿੰਦਾ ਮੈਂ ਉੱਥੋਂ ਹੋਟਲ ਚੋਂ, ਨਵ ਨਵ ਕਲਾਸਿਕ ਹੋਟਲ ਚੋਂ ਕਹਿੰਦਾ ਮੈਂ ਰਿਕਾਰਡਿੰਗ ਕਢਾ ਲੈਣੀ ਆ, ਵੀ ਇਹ ਜਾਂਦਾ ਜੁੰਦਾ ਹੋਣਾ ਉੱਥੇ।
ਠੀਕ ਹੈ।
ਕਹਿੰਦਾ ਮੈਂ ਬਸ ਇਹਨੂੰ ਛੱਡਣਾ ਨਹੀਂ। ਉਹ ਬੰਦੇ ਨੂੰ ਮੋੜ ਲਓ, ਕਿਹਾ ਵੀ ਬਿਲਕੁਲ ਜਾਣਾ ਜੂਣਾ ਛੱਡ ਦੇਵੇ, ਜਨਾਨੀ ਦੇ ਟੱਚ 'ਚ ਨਾ ਰਵੇ, ਐਵੇਂ ਕੀ ਫਾਇਦਾ, ਐਵੇਂ ਘਰ ਖਰਾਬ ਕਰੂ ਆਪਣਾ।
ਤੇ ਤੁਸੀਂ ਤੁਹਾਡਾ ਤੁਹਾਡਾ ਤੁਹਾਡੀ ਸ਼ੁਭ ਤੁਹਾਡਾ ਸ਼ੁਭ ਨਾਮ?
ਬਾਕੀ ਐਵੇਂ
ਤੁਹਾਡਾ ਸ਼ੁਭ ਨਾਮ?
ਵੀਰੇ, ਮੈਂ ਬੈਂਸ ਬੋਲਦਾ, ਬੈਂਸ ਬੋਲਦਾ ਵੀਰੇ ਮੈਂ।
ਅੱਛਾ ਬੈ ਠੀਕ ਠੀਕ ਹੈ ਵੀਰੇ, ਠੀਕ ਹੈ ਜੀ।
ਵੀਰ, ਮੇਰੀ ਗੱਲ ਸੁਣ, ਉਹ ਫੋਨ ਫੋਨ ਵੀ ਉਹਨੇ ਟਰੈਕ ਤੇ ਲਾਇਆ ਉਹਦਾ ਜਨਾਨੀ ਦਾ ਨਾ।
ਠੀਕ ਹੈ। ਠੀਕ ਹੈ।
ਫੋਨ ਫੋਨ ਟਰੈਕ ਤੇ ਲੱਗਾ ਹੋਇਆ ਉਹਦਾ, ਤੇ ਫੋਨ ਫੋਨ ਨਾ ਕਰੇ, ਐਵੇਂ ਫਸੂਗਾ ਵੀਰ। ਮੈਂ ਨਹੀਂ ਚਾਹੁੰਦਾ ਵੀ ਗਰੀਬ ਮਾਰ ਹੋਵੇ, ਠੀਕ ਆ?
ਚਲੋ ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਠੀਕ ਆ ਵੀਰ।
ਠੀਕ ਹੈ ਵੀਰੇ।
ਹਾਂਜੀ, ਮੈਨੂੰ ਵੀ ਵੀਰੇ, ਮੈਨੂੰ ਵੀ ਨਾ ਫੋਨ ਫੋਨ ਕਰਿਓ ਐਵੇਂ ਹੀ, ਆਪਾਂ ਨਹੀਂ ਇਸ ਝਮੱਲੇ 'ਚ ਪੈਣਾ। ਆਪਾਂ ਤੁਹਾਨੂੰ ਦੱਸਤਾ ਵੀ ਉਹ ਅਲਰਟ ਕਰ ਦਿਓ ਆਪਣੇ ਬੰਦੇ ਨੂੰ ਜੇ ਕੋਈ ਜਾਣ ਪਛਾਣ ਆ ਤੁਹਾਡੀ, ਠੀਕ ਆ ਵੀਰ?
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ ਵੀਰੇ।
ਆਪਾਂ ਨਹੀਂ ਇਸ ਝਮੇਲੇ 'ਚ ਪੈਣਾ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਹਾਂਜੀ, ਉਹ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੈਂ ਪ੍ਰਿਯੰਕਾ ਗੱਲ ਕਰ ਰਹੀ ਹਾਂ ਜੀ Ludhiana Live ਤੋਂ।
ਹਾਂਜੀ ਜੀ ਪ੍ਰਿਯੰਕਾ।
ਜੀ ਸਰ, ਇਹ Phone Hack ਪੂਰਾ ਮਾਮਲਾ ਕੀ, ਤੁਹਾਡਾ Phone Hack ਹੋ ਗਿਆ ਸੀ?
ਹਾਂ ਪ੍ਰਿਯੰਕਾ ਜੀ, ਇਹ ਨਾ ਮੇਰਾ ਫੋਨ ਤੋਂ ਹੈਕ ਕਰਕੇ ਕਿਸੇ ਨੇ, ਸ਼ਰਾਰਤੀ ਅਨਸਰ ਨੇ, ਬੀਜੇਪੀ ਦਾ ਸਾਬਕਾ ਕੌਂਸਲਰ ਹੈਗੇ ਆ ਇੰਦਰ ਅਗਰਵਾਲ, ਉਹਨਾਂ ਦੇ ਬੇਟੇ ਨੂੰ ਕਾਲ ਕੀਤੀ।
ਜੀ। ਜੀ।
ਉਹਨਾਂ ਨੂੰ ਬੜੀਆਂ ਧਮਕੀਆਂ, ਗੋਲੀ ਮਾਰ ਕੇ ਸੁੱਟ ਦਿੰਦੇ ਹੁੰਦੇ ਆ, ਇਹ ਵੋ। ਐਂਡ ਨੰਬਰ ਮੇਰਾ ਅਠਾਨਵੇਂ ਇੱਕ ਸੌ ਚਾਲੀ ਤਰਾਨਵੇਂ ਸੱਤ ਪਚਾਨਵੇਂ।
ਜੀ।
ਐਂਡ ਉਹ ਅਗਰਵਾਲ ਜੀ ਦੇ ਬੇਟੇ ਨੇ ਉਹਨੂੰ ਪੁੱਛਿਆ ਵੀ ਤੁਸੀਂ ਕੌਣ ਬੋਲਦੇ ਹੋ? ਕਹਿੰਦਾ ਮੈਂ ਬੈਂਸ ਬੋਲਦਾ।
ਜੀ।
ਉਹ ਵਿਚਾਰਾ ਬੜਾ ਪਰੇਸ਼ਾਨੀ ਦੇ ਵਿੱਚ ਰਿਹਾ ਤੇ ਉਹ ਫਿਰ ਇੱਕ ਬੀਜੇਪੀ ਦੇ ਮੇਰੇ ਵੀ ਦੋਸਤ ਹੈਗੇ ਲੁਧਿਆਣੇ, ਉਹਨਾਂ ਕੋਲੇ ਗਿਆ ਵੀ ਇੱਦਾਂ ਇੱਦਾਂ ਬੈਂਸ ਨਾਲ ਤੁਹਾਡੀ ਦੋਸਤੀ ਆ, ਉਹਨੂੰ ਪੁੱਛੋ ਵੀ ਆਹ ਕਾਲ।
ਤੇ ਸਰ
ਉਹਨਾਂ ਦਾ ਮੈਨੂੰ ਫੋਨ ਆਇਆ।
ਜੀ।
ਇਹ ਰੱਬ ਦਾ ਸ਼ੁਕਰ ਵੀ ਉਹਦਾ ਫੋਨ, ਮੁੰਡੇ ਦਾ, ਇੰਦਰ ਅਗਰਵਾਲ ਜੀ ਦੇ ਬੇਟੇ ਦਾ ਫੋਨ ਰਿਕਾਰਡਿੰਗ ਤੇ ਸੀਗਾ।
ਜੀ।
ਉਹ ਰਿਕਾਰਡਿੰਗ ਤੋਂ ਹੀ ਮੈਂ ਜਦੋਂ ਭੇਜੀ, ਮੈਨੂੰ ਨਾ ਮੇਰੀ ਆਵਾਜ਼, ਨਾ ਮੇਰੇ ਪੀਏ, ਨਾ ਸਟਾਫ ਦੀ।
ਜੀ।
ਫਿਰ ਮੈਂ ਉਹ ਕਾਲ ਜਿਹੜਾ ਰਿਕਾਰਡ ਆਪਣੀ ਆਪਣੇ ਵੋਇਸ ਰਿਕਾਰਡਿੰਗ ਸੀਗੀ, ਉਹ ਸਮੇਤ ਮੈਂ ਡੀਜੀਪੀ ਨੂੰ complaint and copy to commissioner police Ludhiana. ਇਹ ਤਾਂ ਬੜਾ ਸੀਰੀਅਸ ਮੈਟਰ ਹੈਗਾ ਇਹ। ਇੱਕ ਤਾਂ ਮੇਰਾ Phone Hack ਹੋਇਆ, ਦੂਸਰਾ ਮੇਰੇ ਹੀ ਨਾਮ ਲੈ ਕੇ ਉਹ ਥ੍ਰੈਟ ਕਰ ਰਿਹਾ ਕਿਸੇ ਨੂੰ।
ਜੀ, ਤੁਹਾਨੂੰ ਕਿਸੇ ਤੇ ਸ਼ੱਕ ਹੈ ਸਰ, ਕੌਣ ਕਰ ਸਕਦਾ ਅਜਿਹਾ?
ਹੁਣ ਇਹ ਪੰਜਾਬ ਦਾ ਲਾਅ ਐਂਡ ਆਰਡਰ ਕਿਸ ਤਰੀਕੇ ਚਰਮਰਾ ਗਿਆ ਹੋਇਆ, ਮੇਰੇ ਤੋਂ ਵੱਧ ਜਾਣਕਾਰੀਆਂ ਤੁਹਾਡੇ ਕੋਲੇ ਆ।
ਜੀ।
ਬਹੁਤ ਸਾਰੇ ਪ੍ਰਿਯੰਕਾ ਜਿਹੜੇ ਪੰਜਾਬ ਦੇ ਅੰਦਰ ਵਪਾਰੀ ਲੋਕ ਆ, ਉਹ ਫਿਰੌਤੀਆਂ ਦੇ ਰਹੇ ਆ, ਪਰ ਡਰਦੇ ਪੁਲਿਸ ਨੂੰ ਨਹੀਂ ਦੱਸ ਰਹੇ।
ਜੀ।
ਵਰਸ ਕੰਡੀਸ਼ਨ ਹੈਗੀ ਆ ਲਾਅ ਐਂਡ ਆਰਡਰ ਦੀ। ਮੈਂ ਕਿਹਦੇ ਤੇ ਸ਼ੱਕ ਕਰ ਲਵਾਂ? ਮੇਰੀ ਡਿਊਟੀ ਸੀਗੀ ਵੀ ਮੈਂ ਤੁਰੰਤ ਪੁਲਿਸ ਨੂੰ ਇਨਫੋਰਮ ਕਰਾਂ। ਇਹ ਪੁਲਿਸ ਦਾ ਅਧਿਕਾਰ, ਪੁਲਿਸ ਦੀ ਡਿਊਟੀ ਬਣਦੀ ਆ ਵੀ ਉਹ ਇਹਨੂੰ ਥਾਰੋਲੀ ਇਨਵੈਸਟੀਗੇਟ ਕਰਕੇ ਦੋਸ਼ੀ ਨੂੰ ਚਾਰਜ ਕਰੇ, ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਅਜੇ ਤੱਕ ਐਫ ਆਈ ਆਰ ਦਰਜ ਨਹੀਂ ਹੋਈ।
ਤੇ ਪੁਲਿਸ ਨੇ ਕੀ
ਤਹਿਕੀਕਾਤ ਤਹਿਕੀਕਾਤ ਉਦੋਂ ਸਟਾਰਟ ਹੋਣੀ ਹੈ ਜਦੋਂ ਐਫ ਆਈ ਆਰ ਦਰਜ ਹੋਊਗੀ।
ਜੀ, ਕੋਈ ਆਸ਼ਵਾਸਨ ਉਹਨਾਂ ਵੱਲੋਂ ਤੁਹਾਨੂੰ ਦਵਾਇਆ ਗਿਆ ਕਿਸੇ ਤਰੀਕੇ?
ਨਾ ਆਸ਼ਵਾਸਨ ਕੀ, ਪਹਿਲਾਂ ਮੈਂ ਦੱਸਦਾ ਤੁਹਾਨੂੰ, ਮੈਂ ਪਾਰਟੀ ਦਾ ਪ੍ਰਧਾਨ ਆ, ਦੋ ਵਾਰੀ ਦਾ ਕੌਂਸਲ ਐਮ ਐਲ ਏ ਰਿਹਾ, ਐਕਸ ਐਮ ਐਲ ਏ ਆ। ਮੈਂ ਕੰਪਲੇਂਟ ਕੀਤੀ, ਹੁਣ ਨੂੰ ਤਾਂ ਐਫ ਆਈ ਆਰ ਦਰਜ ਹੋਈ ਹੁੰਦੀ।
ਜੀ।
ਜੇ ਐਫ ਆਈ ਆਰ ਦਰਜ ਹੋਊਗੀ, ਇਨਵੈਸਟੀਗੇਸ਼ਨ ਤਾਂ ਹੀ ਅਮਲ 'ਚ ਆਉਣੀ ਆ।
ਸਰ ਜੀ, ਇਸ ਸੰਬੰਧੀ ਤੁਸੀਂ ਮੇਲ ਕਰਕੇ ਸ਼ਿਕਾਇਤ ਦਿੱਤੀ ਜਾਂ ਜਾ ਕੇ ਸ਼ਿਕਾਇਤ ਦਿੱਤੀ ਹੈ?
ਹਾਂਜੀ, ਮੇਲ ਮੇਲ ਕਿਉਂਕਿ ਉਹ ਜਿਹੜੀ ਵੋਇਸ ਰਿਕਾਰਡਿੰਗ ਸੀਗੀ, ਉਹ ਥਰੂ ਮੇਲ ਹੀ ਜਾ ਸਕਦੀ ਸੀ। ਮੈਂ ਮੇਲ ਕਰ ਦਿੱਤੀ, ਬਟ ਬਾਈ ਪੋਸਟ ਵੀ ਭੇਜ ਦਿੱਤੀਆਂ।
ਜੀ ਸਰ, ਵੈਸੇ ਜੇਕਰ ਰਿਲੇਸ਼ਨਸ ਦੀ ਗੱਲ ਕੀਤੀ ਜਾਵੇ ਤਾਂ ਇੰਦਰ ਅਗਰਵਾਲ ਜੀ ਦੇ ਫੈਮਿਲੀ ਦੇ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨਸ ਨੇ ਤੁਹਾਡੇ?
ਨਹੀਂ, ਮੇਰਾ ਬੜਾ ਪਰਮ ਮਿੱਤਰ ਆ, ਉਹ ਵੀ ਸ਼ਹਿਰਦਾਰ ਆ, ਉਹ ਮੇਰਾ ਖਿਆਲ ਦੋ ਵਾਰੀ ਕੌਂਸਲਰ ਰਿਹਾ। ਹੋ ਸਕਦਾ ਇੱਕ ਵਾਰੀ ਸ਼ਾਇਦ ਜਦੋਂ ਮੈਂ ਐਮਸੀ ਸੀਗਾ ਤਾਂ ਮੇਰੇ ਨਾਲ ਵੀ ਰਹੇ ਹੋਣ ਇੰਦਰ ਅਗਰਵਾਲ ਸਾਹਿਬ।
ਜੀ। ਜੀ, ਸੋ ਇਸ ਤਰ੍ਹਾਂ ਹੁਣ ਕਿਸੇ ਤਰ੍ਹਾਂ ਦੀ ਕੋਈ ਅਪੀਲ ਕਰਨਾ ਚਾਹੁੰਦੇ ਹੋ Ludhiana ਪ੍ਰਸ਼ਾਸਨ ਨੂੰ?
ਮੈਂ ਪ੍ਰਸ਼ਾਸਨ ਨੂੰ ਅਪੀਲ ਕੀ ਕਰਨੀ ਆ, ਆਪਣੀ ਡਿਊਟੀ ਕਰੇ ਜੀ ਉਹ।
ਤੇ ਤੁਹਾਨੂੰ ਲੱਗ ਰਿਹਾ ਕਿ ਪੁਲਿਸ
ਡਿਊਟੀ ਡਿਊਟੀ ਜਦੋਂ ਮੈਂ ਉਹਨਾਂ ਨੂੰ ਕੰਪਲੇਂਟ ਕੀਤੀ ਆ, ਉਹਨਾਂ ਦਾ ਇਹ ਡਿਊਟੀ ਬਣਦੀ ਸੀ ਵੀ ਤੁਰੰਤ ਐਫ ਆਈ ਆਰ ਦਰਜ ਕਰਕੇ ਤਹਿਕੀਕਾਤ ਸਟਾਰਟ ਕਰਦੇ।
ਜੀ, ਠੀਕ ਹੈ, thank you sir.
Sat Sri ਅਕਾਲ ਜੀ।